ਤਾਂ ਖਬਰ ਫਗਵਾੜਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਬਾਬੇ ਦੇ ਉੱਪਰ ਗੰਭੀਰ ਇਲਜ਼ਾਮ ਲੱਗੇ ਨੇ। ਉਸ ਦੀ ਪਤਨੀ ਦੇ ਵੱਲੋਂ ਹੀ ਇਲਜ਼ਾਮ ਲਗਾਏ ਗਏ ਨੇ ਕਿ ਉਸ ਦੇ ਪਤੀ ਯਾਨੀ ਕਿ ਬਾਬੇ ਦੇ ਵੱਲੋਂ ਚਿਮਟਿਆਂ ਦੇ ਨਾਲ ਉਸ ਦੀ ਕੁੱਟਮਾਰ ਕੀਤੀ ਹੋਈ ਹੈ। ਹਾਲਾਂਕਿ ਕੁਝ ਤਸਵੀਰਾਂ ਵੀ ਜਿਹੜੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਿਹੜੀ ਉਹ ਲੇਡੀ ਹੈ, ਔਰਤ ਹੈ, ਉਹ ਜ਼ਖਮੀ ਹੈਗੀ ਹੈਗੀ, ਕੁੱਟਮਾਰ ਹੋਈ ਹੋਈ, ਉਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਪਰ ਦੂਜੇ ਪਾਸੇ ਜਿਹੜਾ ਬਾਬਾ ਹੈ, ਉਸ ਦਾ ਵੀ ਪੱਖ ਲਿਆ ਗਿਆ। ਉਸ ਦਾ ਕਹਿਣਾ ਹੈ ਕਿ ਮੇਰੇ ਤੇ ਬੇਬੁਨਿਆਦ ਇਲਜ਼ਾਮ ਜਿਹੜੇ ਨੇ ਲਾਏ ਗਏ ਨੇ। ਹਾਲਾਂਕਿ ਮੇਰੀ ਪਤਨੀ ਜਿਹੜੀ ਹੈ ਉਹ ਡਿੱਗ ਗਈ ਸੀ, ਡਿੱਗਣ ਤੋਂ ਬਾਅਦ ਹੀ ਉਸਦੇ ਜਿਹੜੀ ਹੈ ਸੱਟ ਲੱਗੀ, ਉਸ ਤੋਂ ਬਾਅਦ ਉਹ ਹਸਪਤਾਲ ਦੇ ਵਿੱਚ ਜਾ ਕੇ ਦਾਖਲ ਹੋ ਜਾਂਦੀ ਹੈ। ਤਾਂ ਦੋਵਾਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਗੰਭੀਰ ਇਲਜ਼ਾਮ ਲਾਏ ਗਏ ਨੇ। ਤਾਂ ਆਪਣੇ ਆਪ ਨੂੰ ਸੋਨੂ ਬਾਬਾ ਦੱਸ ਰਿਹਾ, ਉਸ ਦੀਆਂ ਕਈ ਵੀਡੀਓ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰ੍ਹਾਂ ਉਹ ਆਪਣਾ ਡੇਰਾ ਵੀ ਚਲਾਉਂਦਾ ਇੱਕ ਸੋਨੂ ਬਾਬਾ। ਉਸਨੇ ਆਪਣੇ ਆਪ ਨੂੰ ਦੱਸਿਆ ਕਿ ਉਸ ਦਾ ਨਾਮ ਸੋਨੂ ਬਾਬਾ ਹੈਗਾ। ਤਾਂ ਉਸਦੀ ਪਤਨੀ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਉਸ ਬਾਬੇ ਦੇ ਉੱਪਰ, ਆਪਣੇ ਪਤੀ ਦੇ ਉੱਪਰ, ਕਿ ਉਸਦੀ ਉਹ ਕੁੱਟਮਾਰ ਕਰਦਾ ਸੀਗਾ ਤੇ ਕਾਫੀ ਸਮੇਂ ਤੋਂ ਵਿਵਾਦ ਚੱਲ ਰਿਹਾ ਸੀਗਾ ਤੇ ਹੁਣ ਚਿਮਟਿਆਂ ਦੇ ਨਾਲ ਜਿਹੜੀ ਹੈ ਉਸ ਦੀ ਕੁੱਟਮਾਰ ਕੀਤੀ ਹੈ, ਡੇਰੇ ਦੇ ਵਿੱਚ ਉਸ ਦੀ ਕੁੱਟਮਾਰ ਕੀਤੀ ਗਈ ਤੇ ਉਸ ਤੋਂ ਬਾਅਦ ਉਹ ਹਸਪਤਾਲ ਦੇ ਵਿੱਚ ਦਾਖਲ ਹੁੰਦੀ ਹੈ ਜਾ ਕੇ। ਕੁਝ ਤਸਵੀਰਾਂ, ਕੁਝ ਵੀਡੀਓ ਵੀ ਉਹਨੇ ਸਾਹਮਣੇ ਰੱਖੀਆਂ ਨੇ ਮੀਡੀਆ ਦੇ, ਤੇ ਨਾਲ ਹੀ ਉਸ ਦੀ ਜਿਹੜੀ ਭੈਣ ਹੈਗੀ ਹੈ ਉਹ ਵੀ ਉਹਦੇ ਨਾਲ ਹੀ ਨਜ਼ਰ ਆਈ ਹੈ। ਪਰ ਉਸ ਤੋਂ ਬਾਅਦ ਜਦੋਂ ਬਾਬੇ ਦਾ ਪੱਖ ਲੈਣਾ ਚਾਹਿਆ ਕਿ ਆਖਰ ਮਾਮਲਾ ਕੀ ਹੈ, ਤਾਂ ਬਾਬੇ ਨੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਤੇ ਆਪਣੀ ਪਤਨੀ ਤੇ ਹੀ ਇਲਜ਼ਾਮ ਬਹੁਤ ਸਾਰੇ ਲਗਾਏ ਨੇ। ਤਾਂ ਪੂਰੀ ਘਟਨਾ ਦੇ ਵਿੱਚ ਬਾਬੇ ਦਾ ਕੀ ਕਹਿਣਾ, ਤੁਹਾਨੂੰ ਸੁਣਾ ਦਿੰਦੇ ਹਾਂ।
ਬਾਬਾ ਜੀ, ਕੀ ਨਾਂ ਜੀ ਆਪਣਾ?
ਮੇਰਾ ਸੋਨੂੰ ਬਾਬਾ ਜੀ।
ਇਹ ਕਿਹੜੀ ਜਗ੍ਹਾ ਡੇਰਾ ਜੀ ਆਪਣਾ?
ਮਾਨਕਾ ਜੀ।
ਇੱਕ ਮਾਮਲਾ ਕੀ ਸਰ, ਇੱਕ ਲੇਡੀਜ਼ ਤੁਹਾਡੀ ਵਾਈਫ ਜਿਹੜੇ ਦਾਖਲ ਹੋਏ ਹਸਪੀਟਲ ਦੇ ਵਿੱਚ, ਉਹਨਾਂ ਨੇ ਆਰੋਪ ਲਗਾਏ ਆ ਕਿ ਮੇਰੀ ਕੁੱਟਮਾਰ ਕੀਤੀ ਚਿਮਟਿਆਂ ਨਾਲ ਡੇਰੇ ਦੇ ਅੰਦਰ।
ਦਾਖਲ
ਕੀ ਮਾਮਲਾ ਕੀ ਸਾਰਾ ਸਰ?
ਮਹਾਰਾਜ, ਮੈਂ ਪਹਿਲਾਂ ਕੇਸ ਚੱਲਦਾ, ਮੈਨੂੰ ਕੀ ਲੋੜ ਕੁੱਟਮਾਰ ਕਰਨੇ ਦੀ? ਡਿੱਗੀ ਆ ਉੱਥੇ ਰਸੋਈ ਦੇ ਵਿੱਚ, ਉਹ ਮੈਂ ਕਹਿੰਦਾ ਵੀ ਡਿੱਗੀ ਆ, ਤੇਲ ਸੀ ਡੁੱਲਿਆ ਤੇ ਤੇਲ ਤੋਂ ਲੈ ਕੇ ਡਿੱਗੀ।
ਉਹ ਕਹਿੰਦੇ ਚਿਮਟੇ ਨਾਲ ਵਾਰ ਕੀਤਾ ਤੁਹਾਡੇ ਉੱਤੇ।
ਚਿਮਟੇ ਨਾਲ ਮਾਰੇ, ਮੈਨੂੰ ਕਿਹੜਾ ਚਿਮਟੇ ਨਾਲ ਮਾਰਨੇ ਦੀ ਲੋੜ ਆ? ਮੈਂ ਕਿਹੜਾ ਵੀ ਐਡਾ ਐਡਾ।
ਉਹ ਕਹਿੰਦੇ ਵਾ ਦਵਾਈ ਲੈਣ ਗਏ ਸੀ, ਕਹਿੰਦੇ ਮੈਨੂੰ ਦਵਾਈ ਨਹੀਂ ਇਹ ਲੈਣ ਦਿੰਦਾ ਜੀ।
ਨਹੀਂ ਨਹੀਂ, ਦਵਾਈ ਤੋਂ ਕਿਹੜਾ ਰੋਕ ਸਕਦਾ ਬੰਦਾ? ਮੈਂ 8.5 ਲੱਖ ਰੁਪਈਆ ਕੋਲ ਆ, ਉਹ ਲੈ ਕੇ ਭੱਜੀ ਆ, ਬਾਅਦ ਚ ਹੱਥ ਦੁਆ ਕਰਦਾ ਐਡਮਿਟ ਹੋ ਗਈ।
ਤੁਹਾਡੇ ਕੋਲ ਸਬੂਤ ਹੈਗਾ ਜਿਹੜਾ 8.5 ਲੱਖ ਦਾ ਕਹਿੰਦੇ ਆ?
ਹਾਂ ਮੈਂ ਹਾਂਜੀ, ਮੇਰੇ ਕੋਲ ਸਬੂਤ ਹੈਗੇ ਆ ਜੀ। ਮੈਂ ਜਿਹੜੇ ਬੰਦਿਆਂ ਨੂੰ ਵੇਚਿਆ, ਮੈਂ ਨਾਲ ਲੈ ਕੇ ਆਉਂਗਾ ਉਹਨਾਂ ਨੂੰ। 2.5 ਲੱਖ ਦੀ ਟਰਾਲੀ ਪਿੰਡ ਵੇਚੀ ਆ, 6.5 ਲੱਖ ਦਾ ਮੈਂ ਟਰੈਕਟਰ ਵੇਚਿਆ। ਮੇਰੇ ਕੋਲ 1 ਰੁਪਈਆ ਵੀ ਕੱਢ ਦੇ ਉੱਥੇ ਜਾ ਕੇ। ਹਾਂਜੀ, ਉਹਨਾਂ ਆਪ ਤੋਂ ਦੁਆ ਕਰ ਦਿੱਤਾ।
ਤੇ ਜਿਹੜਾ ਤੁਸੀਂ ਸਿਵਲ ਗਏ ਸੀ, ਉਹਨਾਂ ਨੂੰ ਕਿਹਾ ਕਿ ਸਿਵਲ ਹਸਪਤਾਲ ਆਏ ਸੀ, ਸਾਡੀ ਉੱਥੇ ਬਹਿਸ ਬਸਈਆ ਵਾ ਹੋਇਆ।
ਉਹ ਮੈਂ ਤਾਂ ਯਾਰ ਪਾਜੀ, ਮੈਨੂੰ ਸਾਡੇ ਬਾਬਿਆਂ ਨੇ ਫੋਨ ਕੀਤਾ, ਉਹਨੇ ਇਹਨੂੰ ਫੋਨ ਕੀਤਾ, ਕਹਿੰਦੇ ਯਾਰ ਨਿਆਣੇ ਨੂੰ ਲੈ ਕੇ ਆ ਨਾਲ, ਵੀ ਤੂੰ ਛੱਡ ਕੋਈ ਨਹੀਂ, ਤੇਰਾ ਰਾਜੀਨਾਮਾ ਕਰਾਣੇ।
ਉਹਨਾਂ ਨੇ ਦੱਸਿਆ,
ਉਹ ਮੋਹਰੇ ਮੇਰੀ ਸਾਲੀ ਡੱਕਾ ਪਈ, ਮੈਂ ਤਾਂ ਉਹਨੂੰ ਕਿਹਾ ਨਹੀਂ, ਉਹ ਬਾਬੀ ਆ, ਘੁੰਗਰੂ ਪਾਇਆ, ਮੈਂ ਤਾਂ ਮੱਥਾ ਟੇਕਦਾ, ਮੋਹਰੇ ਬੋਲਣ ਲੱਗ ਪਈ।
ਉਹ ਕਹਿੰਦੇ ਜੀ ਗਾਲਾਂ ਗੂਲਾਂ ਕੱਢ ਕੇ ਧਮਕੀਆਂ ਦੇ ਕੇ ਗਏ ਆ।
ਮੈਨੂੰ ਕੀ ਲੋੜ ਧਮਕੀਆਂ ਦੇਣੇ ਦੀ ਯਾਰ? ਏਦਾਂ ਕਿਹੜਾ ਬੰਦਾ ਆਪਣੇ ਨਿਆਣੇ ਨੂੰ ਜਦ ਐਡਮਿਟ ਦਾ ਆਪਣੇ ਨਿਆਣੇ ਨੂੰ ਦੇਖਣ ਜਾਊਗਾ, ਆਪਣੇ ਮੁੰਡੇ ਨੂੰ ਤਾਂ?
ਇੱਕ ਉਹਨਾਂ ਨੇ ਇਹ ਵੀ ਆਰੋਪ ਲਗਾਇਆ ਤੁਹਾਡੇ ਤੇ ਵੀ ਲੇਡੀਜ਼ ਕੋਈ ਆਉਂਦੀਆਂ ਗਲਤ ਲੇਡੀਜ਼ ਨਾਲ ਰਿਲੇਸ਼ਨ ਇਹਨਾਂ ਦੇ ਉੱਥੇ ਡੇਰੇ ਦੇ ਵਿੱਚ।
ਮਹਾਰਾਜ, ਮੈਂ ਅਨਪੜ੍ਹ ਬੰਦਾ, ਮੈਂ ਨਾ ਕਿ ਰਿਲੇਸ਼ਨ ਰੱਖਣਾ, ਨਾ ਮੇਰਾ ਕੋਈ ਇਦਾਂ ਦਾ ਕੋਈ ਕੰਮ ਆ, ਨਾ ਕੋਈ ਮੇਰਾ ਫੋਨ ਲੈ ਲਓ, ਰੱਖ ਲਓ, ਆਹ ਫੜੋ।
ਨਹੀਂ, ਇਹਦਾ ਕਾਰਨ ਕੀ ਹੋਇਆ ਜਿਹੜਾ
ਕਾਰਨ ਕੀ ਹੈ ਜੀ ਉਹ ਜਿਹੜੀ?
ਇਹ ਇਲਜ਼ਾਮ ਲਾਉਣ ਦਾ ਕਾਰਨ?
ਕਾਰਨ ਕੀ ਸੀਗਾ ਮੇਨ ਵਿੱਚੋਂ?
ਇਲਜ਼ਾਮ ਤਾਂ ਫੇਰ ਉਹਨੇ ਇਹੀ ਇਲਜ਼ਾਮ ਹੁੰਦਾ, ਹੋਰ ਇਲਜ਼ਾਮ ਕਿਹੜਾ ਉਹਨਾਂ ਕੋਲ ਹੁੰਦਾ?
ਹਾਂ, ਲੇਡੀਆਂ ਦਾ ਹੁੰਦਾ, ਬਾਬਿਆਂ ਨੂੰ ਇੱਦਾਂ ਹੀ ਫਸਾਉਂਦੀਆਂ ਜਨਾਨੀਆਂ।
ਇਹ ਤੁਹਾਡੀ ਵਾਈਫ ਆ, ਉਹ ਇਦਾਂ ਥੋੜ੍ਹੀ ਫਸਾਊਗੀ ਤੁਹਾਨੂੰ।
ਵਾਈਫ ਤਾਂ ਉਹਨੂੰ ਪਤਾ 8.5 ਲੱਖ ਰੁਪਈਆ ਲਗਾਈ। ਪਹਿਲਾਂ ਮੇਰਾ ਆਲਰੇਡੀ ਕੋਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਜੀ, ਮੇਰਾ ਕੇਸ ਵੀ ਚੱਲ ਰਿਹਾ ਆਲਰੇਡੀ ਕੇਸ ਦੇ ਵਿੱਚ।
ਪਹਿਲਾਂ ਕਾਹਦਾ ਚੱਲਦਾ ਕੇਸ ਜੀ?
ਪਹਿਲਾਂ ਪੁੱਛੋ, ਪਹਿਲਾਂ ਸਮਾਨ ਲੈ ਕੇ ਦੌੜੀਓ, ਪੁੱਛੋ, ਪ੍ਰੂਫ ਹੋਇਆ ਸਾਰਾ।
ਤੇ ਦੁਬਾਰਾ ਤੁਹਾਡਾ ਰਾਜੀਨਾਮਾ ਹੋ ਗਿਆ ਸੀ ਉਹਨਾਂ ਨਾਲ?
ਰਾਜੀਨਾਮਾ ਮੇਰਾ ਕੋਈ ਨਹੀਂ ਸੀ। ਕੇਸ ਪੈਂਡ ਕਹਿੰਦੀ ਮੈਂ ਚੰਗੀ ਤਰ੍ਹਾਂ ਰਹੂੰਗੀ। ਹੁਣ ਮੈਂ 6.5 ਲੱਖ ਦਾ ਟਰੈਕਟਰ ਵੇਚਿਆ, ਮੈਂ ਬੰਦੇ ਦਾ 2.5 ਲੱਖ ਦੀ ਟਰੈਕਟਰ ਵੇਚੀ। ਮੇਰੇ ਕੋਲ ਹੁਣ ਪੱਕੇ ਪ੍ਰੂਫ ਆ ਮੇਰੇ ਡੇਰੇ, 1 ਰੁਪਈਆ ਵੀ ਕੱਢ ਦਿਓ ਜਾ ਕੇ।
ਕੋਈ ਰਾਜੀਨਾਮਾ ਕੋਈ ਰਾਜੀਨਾਮਾ ਹੋਇਆ ਤੁਹਾਡਾ ਪੰਚਾਇਤੀ ਕੋਈ?
ਹੈ ਮੇਰੀ ਮਿਹਨਤ ਦੇ ਆ ਉਹ। ਨਹੀਂ, ਪਹਿਲਾਂ ਹੋਇਆ ਕੋਰਟ ਦੇ ਵਿੱਚ ਸਾਡਾ ਇੱਕ ਕੇਸ ਚੱਲ ਰਿਹਾ ਸਾਡਾ, ਮੈਂ ਪਾ ਇਹਨਾਂ ਦੇ।
ਤੇ ਹੁਣ ਤੁਸੀਂ ਇਕੱਠੇ ਰਹਿੰਦੇ ਪਏ ਸੀ ਕਿ ਫਿਰ?
ਹਾਂਜੀ, ਇਕੱਠੇ ਰਹਿੰਦੇ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਪੈਸੇ ਇਹਨੇ ਹਾਂ ਡਰਾਮਾ ਕਰ ਲਿਆ। ਪਰਸੋਂ ਹੀ ਸਾਡੀ ਕੋਰਟ ਦੇ ਵਿੱਚ ਤਰੀਕ, ਮੈਂ ਕਿਹਾ ਵੀ ਤੈਨੂੰ ਉੱਥੇ ਜੱਜ ਮੂਹਰੇ ਪੇਸ਼ ਹੋਣਾ ਪੈਣਾ, ਫੇਰ ਤਰੀਕ ਖਤਮ ਹੋਣੀ ਆ। ਇਹ ਕਹਿੰਦੀ ਮੈਂ ਨਹੀਂ ਜਾਣਾ ਜੱਜ ਮੂਹਰੇ, ਕਹਿੰਦੀ ਜੋ ਮਰਜ਼ੀ ਹੋ ਜਾਵੇ। ਹੁਣ ਆਹ ਡਰਾਮਾ ਕਰ ਲਿਆ।